ਲੁਧਿਆਣਾ ਸ਼ਹਿਰ ਦੀ ਇੱਕ ਅਜਿਹੀ ਤਸਵੀਰ ਅੱਜ ਤੁਹਾਨੂੰ ਦਿਖਾਉਣ ਜਾ ਰਹੇ ਆ, ਜਿਸ ਨੂੰ ਦੇਖ ਕੇ ਤੁਹਾਡੇ ਚਿਹਰੇ ਤੇ ਖੁਸ਼ੀ ਆਏਗੀ ਤੇ ਤੁਸੀਂ ਲੁਧਿਆਣਾ ਵਾਸੀ ਹੋਣ ਤੇ ਮਾਣ ਮਹਿਸੂਸ ਕਰੋਗੇ।
ਲੁਧਿਆਣਾ ਵਾਸੀ ਛੱਡੋ, ਹੁਣ ਤੇ ਸਾਰੇ ਪੰਜਾਬ ਵਾਸੀ ਇਸ ਨਾਮ ਨਾਲ ਬੜੇ ਜ਼ਿਆਦਾ ਕਹਿ ਲਓ ਬਈ ਨੇੜਤਾ ਹੋ ਗਈ ਹੈ ਵੀ ਦਾਨ ਉਤਸਵ ਨਾਮ ਦੀ ਇੱਕ ਫੈਸਟੀਵਲ ਹੀ ਹੁੰਦਾ ਹੈ ਬੇਸਿਕਲੀ, ਹਨਾ? ਅਦਰਵਾਈਜ਼ ਤੁਸੀਂ ਨਾਰਮਲ ਜਿਹੜੇ ਉਹ ਦੇਖਦੇ ਹੋ, ਇੱਕ ਅੱਧਾ ਦਿਨ ਦਾ ਇਵੈਂਟ ਹੁੰਦਾ, ਪਰ ਇੱਕ ਅੱਧਾ ਦਿਨ ਦਾ ਇਵੈਂਟ ਨਹੀਂ ਹੈ, ਬਹੁਤ ਲੰਬਾ ਇਵੈਂਟ ਚੱਲਦਾ ਹੈ, ਹਨਾ?
ਠੀਕ ਹੈ ਜੀ, ਮੈਂ ਪਹਿਲੀ ਵਾਰ ਇਸ ਇਵੈਂਟ ਦੇ ਵਿੱਚ ਆਇਆ ਸੇ ਸੋ ਇਦਾਂ ਦੀ ਹਿਊਮੈਨਿਟੀ ਦੀ ਇਵੈਂਟ ਵੇਖ ਕੇ ਮੈਨੂੰ ਬੜਾ ਵਧੀਆ ਲੱਗਾ ਜੀ, ਹਨਾ।
The Chirag News ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਸ਼ਾਹਿਦ ਖਾਨ। ਲੁਧਿਆਣਾ ਸ਼ਹਿਰ ਦੀ ਇੱਕ ਅਜਿਹੀ ਤਸਵੀਰ ਅੱਜ ਤੁਹਾਨੂੰ ਦਿਖਾਉਣ ਜਾ ਰਹੇ ਆ, ਜਿਸ ਨੂੰ ਦੇਖ ਕੇ ਤੁਹਾਡੇ ਚਿਹਰੇ ਤੇ ਖੁਸ਼ੀ ਆਏਗੀ ਤੇ ਤੁਸੀਂ ਲੁਧਿਆਣਾ ਵਾਸੀ ਹੋਣ ਤੇ ਮਾਣ ਮਹਿਸੂਸ ਕਰੋਗੇ। ਲੁਧਿਆਣਾ ਇੰਡੋਰ ਸਟੇਡੀਅਮ ਦੇ ਵਿੱਚ ਮੌਜੂਦ ਆ, ਜਿੱਥੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਿਟੀ ਨੀਡਸ ਦਾਨ ਉਤਸਵ ਦੋ ਹਜ਼ਾਰ ਪੱਚੀ ਮਨਾਇਆ ਜਾ ਰਿਹਾ। ਤਸਵੀਰਾਂ ਤੁਸੀਂ ਦੇਖੋ ਤੇ ਤੁਹਾਨੂੰ ਦੱਸ ਦਵਾਂ, ਇਹ ਸਾਰਾ ਉਹ ਸਮਾਨ ਆ ਜਿਹੜਾ ਵੱਖ-ਵੱਖ ਲੋਕਾਂ ਨੇ, ਜਿਹੜੇ ਜ਼ਿੰਮੇਦਾਰ ਲੋਕ ਨੇ ਤੇ ਜਿਨ੍ਹਾਂ ਨੂੰ ਇਸ ਸਮਾਨ ਦੀ ਜ਼ਰੂਰਤ ਆ, ਉਹਨਾਂ ਦੇ ਵਾਸਤੇ ਡੋਨੇਟ ਕੀਤਾ। ਇਸ ਡੋਨੇਟ ਕੀਤੇ ਗਏ ਸਮਾਨ ਦੇ ਵਿੱਚ ਬੱਚਿਆਂ ਦੇ ਖਿਡੌਣੇ ਜਿਹੜੇ ਨੇ ਉਹ ਤੁਹਾਨੂੰ ਦੇਖਣ ਨੂੰ ਮਿਲਣਗੇ। ਇਸ ਤੋਂ ਇਲਾਵਾ ਜਿਹੜੇ ਕੱਪੜੇ ਨੇ ਉਹ ਤੁਹਾਨੂੰ ਦੇਖਣ ਨੂੰ ਮਿਲਣਗੇ, ਦਵਾਈਆਂ ਜਿਹੜੀਆਂ ਨੇ ਉਹ ਦੇਖਣ ਨੂੰ ਮਿਲੇਗੀ। ਅਜਿਹੀ ਕੋਈ ਚੀਜ਼ ਜਿਹੜੀ ਆ ਉਹ ਲੁਧਿਆਣਾ ਵਾਸੀਆਂ ਨੇ ਨਹੀਂ ਛੱਡੀ। ਵੀਲ ਚੇਅਰ ਤੇ ਜਿਸ ਦੇ ਨਾਲ ਤੁਸੀਂ ਵਾਕ ਕਰ ਸਕਦੇ ਹੋ, ਉਹ O R S ਦਾ ਘੋਲ ਜਿਹੜਾ ਉਹ ਤੁਹਾਨੂੰ ਦੇਖਣ ਨੂੰ ਮਿਲੇਗਾ, ਦਵਾਈਆਂ ਦੇਖਣ ਨੂੰ ਮਿਲੇਗੀ। ਕੱਪੜੇ ਜੇਕਰ ਤੁਸੀਂ ਦੇਖੋ ਤਾਂ ਕੱਪੜੇ ਤੁਹਾਨੂੰ ਦੇਖਣ ਨੂੰ ਮਿਲਣਗੇ ਤੇ ਸਭ ਤੋਂ ਵੱਡੀ ਜਿਹੜੀ ਚੀਜ਼ ਆ ਕਿਤਾਬਾਂ, ਉਹ ਤੁਹਾਨੂੰ ਦੇਖਣ ਨੂੰ ਮਿਲੇਗੀ। ਤੁਹਾਨੂੰ ਦੱਸ ਦੇ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਲੁਧਿਆਣਾ ਦੇ ਵੱਖ-ਵੱਖ ਸਕੂਲਾਂ ਦੇ ਵਿੱਚ ਵੱਖ-ਵੱਖ ਪੁਆਇੰਟ ਦੇ ਵਿੱਚ ਜਿਹੜੇ ਸੈਂਟਰ ਬਣਾਏ ਗਏ ਸੀ, ਉਹਨਾਂ ਸੈਂਟਰਸ ਤੋਂ ਇਹ ਜਿਹੜਾ ਸਾਰਾ ਸਮਾਨ ਹੈ ਇਕੱਠਾ ਕੀਤਾ ਗਿਆ ਤੇ ਅੱਜ ਆਖਰੀ ਦਿਨ ਜਿਹੜਾ ਇੱਥੇ ਸੀਗਾ, ਇਸ ਤੋਂ ਬਾਅਦ ਇਹ ਸਾਰਾ ਸਮਾਨ ਜਿਹੜਾ ਐਨਜੀਓਜ਼ ਨੂੰ ਦਿੱਤਾ ਜਾਏਗਾ ਤੇ ਅੱਗੇ ਗਰੀਬ ਲੋਕਾਂ ਦੇ ਵਿੱਚ ਇਹ ਜਿਹੜਾ ਸਾਰਾ ਸਮਾਨ ਉਹ ਵੰਡਿਆ ਜਾਏਗਾ। ਸਮਾਨ ਵੀ ਇੱਕ ਵਾਰ ਜਿਹੜਾ ਸਾਰਾ ਮੈਂ ਤੁਹਾਨੂੰ ਦਿਖਾ ਦਿੰਨਾ ਕਿ ਲੁਧਿਆਣਾ ਵਾਸੀ ਕਿੰਨੇ ਖੁੱਲੇ ਦਿਲ ਦੇ ਮਾਲਕ ਨੇ, ਕਿਸ ਤਰੀਕੇ ਦੇ ਨਾਲ ਜਿਹੜਾ ਸਮਾਨ ਆ ਉਹ ਦਾਨ ਦਿੱਤਾ ਗਿਆ। ਇੱਧਰ ਤੁਸੀਂ ਦੇਖੋ ਤਾਂ ਸਾਰੇ ਜਿਹੜੇ ਲੇਡੀ ਸੂਟ ਨੇ ਉਹ ਤੁਹਾਨੂੰ ਦੇਖਣ ਨੂੰ ਮਿਲਣਗੇ, ਜਿਹੜੇ ਨੇ ਯੂਜ਼ ਕਰ ਸਕਦੇ ਨੇ। ਚੰਗੇ ਚੰਗੇ ਸੂਟ ਪੂਰੇ ਸੀਤੇ ਹੋਏ ਜਿਹੜੇ ਨੇ ਉਹ ਤੁਹਾਨੂੰ ਦੇਖਣ ਨੂੰ ਮਿਲਣਗੇ। ਇੱਥੇ ਜਿਹੜੀਆਂ ਕਿਤਾਬਾਂ ਨੇ ਉਹ ਕਿਤਾਬਾਂ ਦੇਖਣ ਨੂੰ ਮਿਲਣਗੀਆਂ, ਜਿਸ ਨੂੰ ਬੱਚੇ ਨੇ ਉਹ ਪੜ੍ਹ ਸਕਦੇ ਨੇ। ਸਕੂਲ ਬੈਗ ਜਿਹੜੇ ਨੇ ਉਹ ਇੱਥੇ ਤੁਹਾਨੂੰ ਦੇਖਣ ਨੂੰ ਮਿਲਣਗੇ, ਜਿਹੜੇ ਬੱਚਿਆਂ ਨੇ ਆਪਣੇ ਸਕੂਲ ਬੈਗ ਡੋਨੇਟ ਕੀਤੇ ਨੇ। ਜਮੈਟਰੀ ਬਾਕਸ ਜਿਹੜੇ ਨੇ ਉਹ ਡੋਨੇਟ ਕੀਤੇ ਹੋਏ ਨੇ। ਪਰਸ ਜਿਹੜੇ ਨੇ ਉਹ ਤੁਹਾਨੂੰ ਦੇਖਣ ਨੂੰ ਮਿਲੇਗਾ ਤੇ ਹੋਰ ਜਿਹੜਾ ਸਮਾਨ ਆ ਜਿਸ ਨੂੰ ਵੇਚ ਕੇ ਥੋੜੇ ਪੈਸੇ ਇਕੱਠੇ ਕੀਤੇ ਜਾ ਸਕਦੇ, ਗਰੀਬ ਲੋਕਾਂ ਦੀ ਜਿਹੜੀ ਮਦਦ ਕੀਤੀ ਜਾ ਸਕਦੀ ਆ ਉਹ ਵੀ ਦੇਖਣ ਨੂੰ ਮਿਲੇਗੀ। ਤੁਹਾਨੂੰ ਦੱਸ ਦਈਏ ਕਿ ਜਿਹੜਾ ਕਾਰਵਾਂ ਲਗਾਤਾਰ ਵਧਦਾ ਜਾ ਰਿਹਾ। ਅੱਜ ਸਮਾਪਤੀ ਦਾ ਜਿਹੜਾ ਸਮਾਗਮ ਸੀ, ਉਸ ਦੇ ਵਿੱਚ ਲੁਧਿਆਣਾ ਦੇ ਮੇਅਰ ਪ੍ਰਿੰਸੀਪਲ ਇੰਦਰਜੀਤ ਕੌਰ, ਬਾਲੀਵੁੱਡ ਦੀਆਂ ਵੱਡੀਆਂ ਹਸਤੀਆਂ ਤੇ ਹੋਰ ਪਤਵੰਤੇ ਸੱਜਣ ਪਹੁੰਚੇ। ਕੀ ਕੁਛ ਉਹਨਾਂ ਨੇ ਕਿਹਾ, ਇੱਕ ਵਾਰ ਤੁਸੀਂ ਵੀ ਸੁਣੋ।
और लखविंदर जी, उनसे रिक्वेस्ट करूंगी कि वो मंच पर आ जाएं, इस ऑनरिंग सेरेमनी में शामिल
ਗੁਰੂ ਸਾਹਿਬ ਜੀ, ਸਿਟੀ ਨੀਡ ਦਾਨ ਉਤਸਵ ਦੋ ਹਜ਼ਾਰ ਪੱਚੀ ਦੀ ਅੱਜ ਇੱਕ ਵਾਰ ਫਿਰ ਤੋਂ ਸ਼ੁਰੂਆਤ ਕੀਤੀ ਗਈ, ਕੀ ਕਹਿਣਾ ਚਾਹੋਗੇ ਇਸ ਉਪਰਾਲੇ ਬਾਰੇ?
ਆ ਇੰਨੇ ਸਾਲਾਂ ਤੋਂ ਸਾਰੇ ਲੁਧਿਆਣਾ ਵਾਸੀ ਛੱਡੋ, ਹੁਣ ਤੇ ਸਾਰੇ ਪੰਜਾਬ ਵਾਸੀ ਇਸ ਨਾਮ ਨਾਲ ਬੜੇ ਜ਼ਿਆਦਾ ਕਹਿ ਲਓ ਬਈ ਨੇੜਤਾ ਹੋ ਗਈ ਆ ਵੀ ਦਾਨ ਉਤਸਵ ਨਾਮ ਦੀ ਇੱਕ ਫੈਸਟੀਵਲ ਹੀ ਹੁੰਦਾ ਹੈ ਬੇਸਿਕਲੀ, ਹਨਾ। ਅਦਰਵਾਈਜ਼ ਤੁਸੀਂ ਨਾਰਮਲ ਜਿਹੜੇ ਉਹ ਦੇਖਦੇ ਹੋ, ਇੱਕ ਅੱਧਾ ਦਿਨ ਦਾ ਇਵੈਂਟ ਹੁੰਦਾ, ਪਰ ਇੱਕ ਅੱਧਾ ਦਿਨ ਦਾ ਇਵੈਂਟ ਨਹੀਂ ਹੈ, ਬਹੁਤ ਲੰਬਾ ਇਵੈਂਟ ਚੱਲਦਾ ਹੈ ਨਾ। ਤੇ ਇਹਦੇ ਵਿੱਚ ਹੁਣ ਇੰਨਾ ਜਿਹੜਾ ਸਮਾਨ ਇਕੱਠਾ ਹੋਇਆ, ਉਹ ਇਸ ਤੋਂ ਬਾਅਦ ਇੰਨੇ ਵੋਲੰਟੀਅਰਸ ਨੇ ਲੱਗ ਕੇ ਸਾਰਾ ਕੁਝ ਅੱਡ ਅੱਡ ਕੀਤਾ ਆ। ਤੁਸੀਂ ਹੁਣ ਇਹ ਕੈਮਰੇ 'ਚ ਦਿਖਾਓਗੇ ਵੀ ਸਾਰਾ ਡਿਸਪਲੇ ਵੀ ਕੀਤਾ ਹੈ ਨਾ। ਤੇ ਅੱਜ ਉਹਦਾ ਜਿਹੜਾ ਐਂਡ ਵਾਲਾ ਡੇ ਹੈ, ਅੱਜ ਸਾਰਾ ਕਲੈਕਸ਼ਨ ਹੋ ਚੁੱਕੀਆਂ ਨੇ। ਅੱਜ ਇੱਥੋਂ ਐਨ ਜੀ ਓਜ਼ ਆਣਗੀਆਂ, ਉਹ ਆਪਣੇ ਆਪਣੇ ਲੋੜ ਦਾ ਸਮਾਨ ਜਿਹੜਾ ਉਹ ਲੈ ਕੇ ਜਾਣਗੀਆਂ ਜਿੱਥੇ ਜਿੱਥੇ ਉਹਨਾਂ ਨੂੰ ਲੋੜ ਹੈ, ਕਿਉਂਕਿ ਉਹਨਾਂ ਨੂੰ ਬਹੁਤ ਸਾਰੀਆਂ ਐਨ ਜੀ ਓਜ਼ ਹੁੰਦੇ ਨੇ ਜਿਨ੍ਹਾਂ ਕੋਲੇ ਲੋੜ ਤਾਂ ਹੁੰਦੀ ਹੈ, ਪਰ ਆਮ ਤੌਰ ਤੇ ਉਹਨਾਂ ਦੇ ਡੋਨਰਸ ਨਾਲ ਕਨੈਕਸ਼ਨ ਨਹੀਂ ਬਣ ਪਾਉਂਦਾ ਜਾਂ ਘੱਟ ਬਣਦਾ। ਅੱਜ ਉਹਨਾਂ ਨੂੰ ਖੁੱਲੀ, ਉਹਨਾਂ ਲਈ ਮੈਂ ਕਹੂੰਗਾ ਇੱਕ ਮੰਡੀ ਲੱਗੀ ਹੈ ਵੀ ਜਿੰਨਾ ਸਮਾਨ ਚੁੱਕ ਸਕਦੇ ਹੋ ਚੁੱਕ ਲਓ, ਹਨਾ।
ਚੱਕ ਲਓ।
ਸੋ ਇਹ ਲੁਧਿਆਣਾ ਵਾਸੀਆਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ, ਜਿੰਨੇ ਜਿੰਨੇ ਕੱਲੇ ਕੱਲੇ ਪੂਰੇ ਪੰਜਾਬ ਤੋਂ ਜਿੰਨੇ ਕੱਲੇ ਕੱਲੇ ਨੇ ਇੱਕ ਪੈਨੀ ਤੱਕ ਵੀ ਕੁਝ ਵੀ ਡੋਨੇਟ ਕੀਤਾ, ਭਾਵੇਂ ਆਪਣੇ ਇੱਕ ਘਰ ਦਾ ਇੱਕ ਲਿਫਾਫਾ ਵੀ ਡੋਨੇਟ ਕੀਤਾ, ਹਨਾ, ਉਹਨਾਂ ਦਾ ਸਾਰਿਆਂ ਦਾ ਧੰਨਵਾਦ। ਤੇ ਐਨ ਜੀ ਓਜ਼ ਇਹ ਗੱਲ ਦੀ ਸ਼ੋਰਿਟੀ ਦਿੰਦੇ ਆ ਉਹ ਸਾਰੇ ਡੋਨਰਸ ਨੂੰ ਕਿ ਇਹ ਜਿਹੜਾ ਸਮਾਨ ਹੈ ਚੰਗੀ ਤਰ੍ਹਾਂ ਵਰਤਾਇਆ ਜਾਏਗਾ। ਦੂਸਰੀ ਅੱਜ ਦੀ ਜਿਹੜੀ ਖਾਸ ਗੱਲ ਹੈ, ਅੱਜ ਪਹਿਲੀ ਵਾਰ ਇਦਾਂ ਹੋਇਆ ਕਿ ਜਿਹੜੀਆਂ ਕਹਿ ਲਓ ਬਾਲੀਵੁੱਡ ਤੋਂ ਜਿਹੜੇ ਸਟਾਰਸ ਨੇ, ਜਿੱਦਾਂ ਜਰਨੈਲ ਸਿੰਘ ਜੀ ਨੇ, ਹਨਾ, ਪ੍ਰਕਾਸ਼ ਗਾਦੂ ਜੀ ਨੇ, ਗੁਰਅਮਾਨਤ ਸਿੰਘ ਪਤੰਗਾ ਨੇ, ਉਹ ਵੀ ਇਸ ਕਹਿ ਲਓ ਇਨੀਸ਼ੀਏਟਿਵ ਨੂੰ ਅੱਜ ਹੁੰਗਾਰਾ ਦੇਣ ਲਈ ਨਾਲ ਆਏ ਆ, ਮੋਢੇ ਨਾਲ ਮੋਢਾ ਜੋੜ ਕੇ ਖੜੇ, ਹਨਾ। ਉਹਨਾਂ ਦੇ ਥਰੂ ਜਦੋਂ ਅਗਲੇ ਵਾਰ ਗੱਲ ਬਣੇਗੀ, ਹਨਾ, ਵੀ ਅੱਜ ਸਾਡੇ ਕੋਲੇ ਆਇਆ, ਉਹ ਦੱਸਣਗੇ ਵੀ ਇਦਾਂ ਵੱਧ ਤੋਂ ਵੱਧ ਡੋਨੇਟ ਕਰੋ, ਤੇ ਗਾਂਹ ਦੀ ਵਾਰੀ ਮੈਨੂੰ ਲੱਗਦਾ ਵੀ ਸਾਨੂੰ ਦੋ ਸਟੇਡੀਅਮ ਲੈਣੇ ਪੈ ਜਾਣੇ ਆ।
ਕਿੰਨੀ ਖੁਸ਼ੀ ਹੁੰਦੀ ਹੈ ਬਈ ਇੱਕ ਛੋਟਾ ਜਿਹਾ ਕਦਮ ਜਿਸ ਨੂੰ ਲੈ ਕੇ ਚੱਲੇ ਸੀ, ਐਡਾ ਪਿਆਰ ਲੋਕਾਂ ਦਾ ਮਿਲ ਰਿਹਾ ਬਈ ਸਮਾਨ ਦੀ ਮੈਨੂੰ ਲੱਗਦਾ ਨਹੀਂ ਬਈ ਕਿਸੇ ਚੀਜ਼ ਦੀ ਥੋੜ ਇੱਥੇ ਹੈਗੀ।
ਦੇਖੋ ਜੀ, ਹਰ ਸਾਲ ਜਿਹੜਾ ਸਮਾਨ ਹੈ ਨਾ ਉਹ ਡਬਲ ਸਪੀਡ ਨਾਲ ਵੱਧ ਰਿਹਾ।
ਹੂੰ
ਹਰ ਸਾਲ ਜਿਹੜੇ ਕਲੈਕਸ਼ਨ ਸੈਂਟਰ ਨੇ ਉਹ ਡਬਲ ਸਪੀਡ ਨਾਲ ਵੱਧ ਰਿਹਾ। ਮੈਨੂੰ ਯਾਦ ਹੈ ਪਹਿਲੀ ਵਾਰੀ ਕੁਝ ਤੀਹ ਦੇ ਲਾਗੇ ਛਾਗੇ ਸੈਂਟਰ ਸੀ, ਤਾਂ ਹੁਣ ਸੱਠ, ਸੱਤਰ, ਸੌ ਤੱਕ ਵੀ ਸੈਂਟਰਸ ਪਹੁੰਚ ਗਏ ਹਨਾ।
ਹੂੰ
ਮੰਨ ਲਓ ਜਿਵੇਂ ਮੇਰਾ ਘਰ ਹੈ, ਮੇਰਾ ਘਰ ਸੈਂਟਰ ਨਹੀਂ ਹੈ, ਹਨਾ, ਪਰ ਅਸੀਂ ਰਜਿਸਟਰਡ ਸੈਂਟਰ ਨਹੀਂ ਬਣਾਇਆ, ਪਰ ਸਭ ਨੂੰ ਪਤਾ ਵੀ ਇਹਨਾਂ ਦਿਨਾਂ 'ਚ ਮੈਨੂੰ ਫੋਨ ਕਰਕੇ ਪੁੱਛ ਲੈਂਦੇ ਦੀਵਾਲੀ ਤੇ, ਭਾਜੀ ਸਮਾਨ ਤੁਹਾਡੇ ਘਰੇ ਦੇ ਜਾਈਏ, ਹਨਾ, ਤੇ ਆਪਾਂ ਆਪਣੀ ਗੱਡੀ 'ਚ ਲੋਡ ਕਰਕੇ ਇੱਥੇ ਲਿਆਈਦਾ।
ਜੀ ਹਾਂ ਹਾਂ
ਸੋ ਇਹ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਮੈਨੂੰ ਲੱਗਦਾ ਆਉਣ ਵਾਲੇ ਟਾਈਮ 'ਚ, ਜਿੱਦਾਂ ਦੀਵਾਲੀ ਤੇ ਇੱਕ ਸਾਡਾ ਰਿਚੁਅਲ ਬਣ ਗਿਆ, ਇੱਕ ਸਾਡਾ ਤਿਉਹਾਰ ਬਣ ਗਿਆ ਵੀ ਯਾਰ ਅਸੀਂ ਸਫਾਈ ਕਰਨੀ ਆ, ਉਦਾਂ ਹੀ ਦਾਨ ਉਤਸਵ ਇੱਕ ਰਿਚੁਅਲ ਬਣ ਜਾਣਾ ਜਿਹੜਾ ਹੋ ਸਕਦਾ ਸਦੀਆਂ ਤੱਕ ਚੱਲਦਾ ਰਹੇ।
ਜੀ ਹੂੰ ਬਿਲਕੁਲ।
ਜੀ,
ਲੋਕਾਂ ਨੂੰ ਕੀ ਮੈਸੇਜ ਦੇਵੋਗੇ?
ਲੋਕਾਂ ਨੂੰ ਇਹ ਮੈਸੇਜ ਦਵਾਂਗਾ ਕਿ ਜਿਹੜੀ ਤੁਸੀਂ ਸਮਾਨ ਆਪਣੇ ਘਰਾਂ 'ਚ ਇਦਾਂ ਯੂਜ਼ ਨਹੀਂ ਕਰਦੇ, ਪਲੀਜ਼ ਉਹਨੂੰ ਡੰਪ ਨਾ ਕਰੋ। ਉਹ ਕੀ ਆ ਵੀ ਮਤਲਬ ਜੀ ਮੇਰੀ ਦਾਦੀ ਨੇ ਜੀ ਉਹ ਬਣਾਏ ਸੀ, ਗਲਾ ਤਲਾਈਆਂ ਬਣਾਈਆਂ ਸੀ, ਠੀਕ ਹੈ ਜੀ, ਉਹ ਚਾਲੀ ਸਾਲ ਹੋ ਗਏ ਅਸੀਂ ਵਰਤੀਆਂ ਨਹੀਂ, ਪਰ ਉਹ ਸਾਡੇ ਘਰ 'ਚ ਡੰਪ ਨੇ, ਉਹ ਟਰੰਕ 'ਚ ਪਈਆਂ, ਉਹ ਟਰੰਕਾਂ 'ਚ ਨਾ ਰੱਖੋ।
ਹਾਂ, ਟਰੰਕ 'ਚ ਪਈਆਂ ਹੋਈਆਂ।
ਇਹ ਤੋਂ ਪਹਿਲਾਂ ਕਿ ਉਹਨਾਂ ਨੂੰ ਕੋਈ ਚੂਹਾ ਖਾ ਜੇ, ਕੋਈ ਖਰਾਬ ਹੋ ਜੇ, ਉਹ ਪਲੀਜ਼ ਨਾਲ ਦੀ ਨਾਲ ਡੋਨੇਟ ਕਰ ਦਿਓ। ਮੈਂ ਆਪਣੇ ਲਈ ਇੱਕ ਫਿਗਰ ਇਹ ਬਣਾਈ ਹੈ ਵੀ ਜਿਹੜੀ ਚੀਜ਼ ਤੁਹਾਨੂੰ ਛੇ ਮਹੀਨੇ ਤੋਂ ਵੱਧ ਯੂਜ਼ ਨਹੀਂ ਹੁੰਦੀ, ਉਹ ਤੁਹਾਡੇ ਘਰ 'ਚ ਹੋਣੀ ਨਹੀਂ ਚਾਹੀਦੀ, ਉਹਨੂੰ ਡੋਨੇਟ ਕਰ ਦਿਓ, ਕਿਸੇ ਨਾ ਕਿਸੇ ਦੇ ਤਾਂ ਕੰਮ ਆਵੇ ਨਾ।
ਹਾਂ, ਹੋਣੀ ਨਹੀਂ ਚਾਹੀਦੀ।
ਸੋ ਉਹ ਚੀਜ਼ ਹੈ ਜੀ।
ਠੀਕ, ਧੰਨਵਾਦ
ਧੰਨਵਾਦ ਜੀ।
ਸਰ। ਸਿਟੀ ਨੀਡਸ ਦਾਨ ਉਤਸਵ
ਆ ਲੋਗੋ ਫੜਿਓ।
ਸਿਟੀ ਨੀਡਸ ਦਾਨ ਉਤਸਵ ਦੋ ਹਜ਼ਾਰ ਪੱਚੀ ਦੇ ਵਿੱਚ ਅੱਜ ਪਹੁੰਚੇ ਹੋ, ਕਿਹੋ ਜਿਹਾ ਲੱਗ ਰਿਹਾ?
ਮੈਨੂੰ ਬੜਾ ਵਧੀਆ ਲੱਗਾ ਜੀ। ਮੈਂ ਪਹਿਲੀ ਵਾਰ ਇਸ ਇਵੈਂਟ ਦੇ ਵਿੱਚ ਆਇਆ ਸੇ, ਸੋ ਇਦਾਂ ਦੀ ਹਿਊਮੈਨਿਟੀ ਦੀ ਇਵੈਂਟ ਵੇਖ ਕੇ ਮੈਨੂੰ ਬੜਾ ਵਧੀਆ ਲੱਗਾ ਜੀ, ਹਨਾ। ਬਹੁਤ ਮਾਲਕ ਚੜ੍ਹਦੀ ਕਲਾ ਚ ਰੱਖੇ।
ਛੋਟਾ ਜਿਹਾ ਇਨੀਸ਼ੀਏਟਿਵ ਜਿਹੜਾ ਲੁਧਿਆਣੇ ਤੋਂ ਸ਼ੁਰੂ ਹੋਇਆ, ਅੱਜ ਪੂਰੇ ਪੰਜਾਬ ਦਾ ਪਿਆਰ ਉਸ ਨੂੰ ਮਿਲ ਰਿਹਾ ਤੇ ਨਾ ਡੋਨਰਸ ਦੀ ਕਮੀ ਆ ਤੇ ਨਾ ਸਮਾਨ ਦੀ ਘਾਟ ਆ।
ਜੀ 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 ਮੈਨੂੰ ਲੱਗਦਾ ਇਹ ਪ੍ਰਮਾਤਮਾ ਆਪ ਹੀ ਕਰਾਉਂਦਾ ਜੀ। ਕੋਈ ਆਪ ਅ, ਕੋਈ ਇਕੱਲਾ ਇਨਸਾਨ ਜਾਂ ਕੋਈ ਸੰਸਥਾ ਇਹਦਾ ਇਨੀਸ਼ੀਏਟਿਵ ਲੈ ਕੇ ਇਹਦਾ ਜਿਹਨੂੰ ਕਹਿ ਸਕਦੇ ਵੀ ਆਪਣਾ ਨਾਮ ਨਹੀਂ ਲਾ ਸਕਦੀ। ਇਹ ਪ੍ਰਮਾਤਮਾ ਚਾਹਵੇ ਤਾਂ ਇਹ ਜਿਹੜੀਆਂ ਸਾਰੀਆਂ ਕਮਿਊਨਿਟੀਜ਼ ਇਕੱਠੀ ਹੋ ਜੋ ਵਰਕ ਇੱਥੇ ਹੋ ਰਿਹਾ ਆ, ਮੈਂ ਬਹੁਤ ਖੁਸ਼ ਹਾਂ ਇਸ ਚੀਜ਼ ਨੂੰ ਲੈ ਕੇ। ਹਾਂ
ਕਿਵੇਂ ਦੇਖਦੇ ਹੋ ਉਹਨਾਂ ਚਿਹਰਿਆਂ ਦੇ ਉੱਤੇ ਕਿੰਨੀ ਮੁਸਕਾਨ ਹੋਏਗੀ ਇਸ ਸਮੇਂ ਜਿਨ੍ਹਾਂ ਨੂੰ ਇਹ ਸਮਾਨ ਦੀ ਜ਼ਰੂਰਤ ਹੈ?
ਹਾਂਜੀ, ਬਾਅਦ ਆਪਾਂ ਸ਼ੁਰੂ ਤੋਂ ਬਚਪਨ ਤੋਂ ਇੱਕੋ ਗੱਲ ਸੁਣਦੇ ਵੀ ਜੋ ਕਰਾਉਂਦਾ ਪ੍ਰਮਾਤਮਾ ਹੀ ਕਰਾਉਂਦਾ, ਤੇ ਪ੍ਰਮਾਤਮਾ ਕਿਸੇ ਦੇ ਰੂਪ ਵਿੱਚ ਆ ਕੇ ਇਹ ਜਿਹੜਾ ਇਨੀਸ਼ੀਏਟਿਵ ਲੋਕਾਂ ਦੇ ਕੋਲੋਂ ਲੈ ਕੇ ਤੇ ਜਿਹਦਾ ਸਮਾਨ ਜਿਹਦੇ ਕੋਲ ਪਹੁੰਚਣਾ ਹੈ ਉਹ ਪਹੁੰਚ ਹੀ ਜਾਣਾ, ਜਿਹਨੇ ਜਿੰਨਾ ਵਰਤਿਆ, ਜਿਹਨੇ ਨਵਾਂ ਲੈ ਕੇ ਦਿੱਤਾ, ਜੋ ਵੀ ਹੈ। ਮੈਨੂੰ ਮੈਨੂੰ ਬੜਾ ਵਧੀਆ ਲੱਗਾ, ਲਫ਼ਜ਼ ਨਹੀਂ ਹੈਗੇ ਮੇਰੇ ਕੋਲ, ਪਰ ਮੈਨੂੰ ਬਹੁਤ ਸਕੂਨ ਜਿਹਾ ਮਿਲਣ ਡਿਆ ਇੱਥੇ ਆ ਕੇ।
Thank you.
Thank you ਜੀ।
City needs ਦੇ ਵੱਲੋਂ ਜਿਹੜਾ ਦਾਨ ਉਤਸਵ ਆਯੋਜਿਤ ਕੀਤਾ ਗਿਆ, ਉਹਦੇ ਵਿੱਚ ਪਹੁੰਚੇ ਹੋ, ਕਿਵੇਂ ਦਾ ਲੱਗ ਰਿਹਾ ਲੋਕਾਂ ਨੇ ਜਿਹੜਾ ਇਹ ਸਮਾਨ ਡਿਸਟ੍ਰੀਬਿਊਟ ਕੀਤਾ?
ਲੋਕਾਂ ਨੇ ਕੀ ਕੀਤਾ? ਮੈਨੂੰ ਲੱਗਦਾ ਹੈ ਕਿ ਇਹ ਸਭ ਉੱਪਰੋਂ ਡਿਊਟੀ ਲੱਗੀ ਹੋਈ ਹੈ, ਸਭ ਉੱਪਰੋਂ ਡਿਊਟੀ ਲੱਗੀ। ਮੈਂ ਮੈਂ ਤੁਹਾਨੂੰ ਦੱਸਾਂ ਕਿ ਮੈਂ ਕੱਲ ਪਰਸੋਂ ਢੱਡਰੀਆਂ ਵਾਲੇ ਸੰਤ ਸੀਗੇ, ਉਹਨਾਂ ਦਾ ਇੱਕ ਦੀਵਾਨ ਸੀ ਬਹੁਤ ਵੱਡਾ, ਮੈਂ ਸੁਣ ਰਿਹਾ ਸੀ। ਸੱਚ ਜਾਣਿਓ, ਮੈਂ ਆਪਦਾ ਮੋਬਾਈਲ ਰੱਖਤਾ ਔਰ ਮੈਂ ਇਹ ਨਹੀਂ ਭੁੱਲਿਆ ਕਿ ਮੇਰਾ ਮੋਬਾਈਲ ਕਿੱਧਰ ਗਿਆ। ਮੈਨੂੰ ਉਹ ਲੱਗਿਆ ਕਿ ਮੋਬਾਈਲ ਹੈ ਹੀ ਨਹੀਂ, ਕਿ ਉਹ ਢਾਈ ਘੰਟੇ ਜਿਹੜਾ ਉਹਨੇ ਕਿਵੇਂ ਕਰਵਾਤਾ ਉਹਦੇ ਸਿਮਰਨ ਨੇ, ਅਸੀਂ ਕਿੱਥੇ ਚਲੇ ਗਏ। ਜੋ ਮੈਂ ਮੈਂ ਸੋਚਿਆ ਵੀ ਯਾਰ ਇਸ ਜੋ ਕਰਵਾ ਰਿਹਾ ਆ ਕਰਵਾ ਰਿਹਾ, ਇਹ ਸੰਸਥਾ ਨਹੀਂ, ਉਹਦਾ ਆਪਦਾ ਪਹਿਰਾ, ਯੰਗ ਮੁੰਡੇ ਕਿੰਨਾ ਕੁਝ ਕਰਵਾ ਰਹੇ ਨੇ, ਲੋਕ ਕਿੰਨਾ ਭੇਟ ਕਰ ਰਹੇ ਨੇ, ਉਹ ਆਪੇ ਆਪ ਕਰਾਉਣ ਵਾਲਾ ਨਾ। ਸੋ ਜਿਸ ਇਹ ਲੋਕ ਨਾ ਹੋਣ, ਮੈਨੂੰ ਲੱਗਦਾ ਧਰਤੀ ਗਰਕ ਜੇ, ਹਨਾ।
ਸੋ ਅੱਜ ਦੇ ਇਸ ਦਾਨ ਉਤਸਵ ਦੇ ਉੱਤੇ ਮੌਜੂਦ ਜਿੰਨੇ ਵੀ ਪਤਵੰਤੇ ਸੱਜਣ ਪਹੁੰਚੇ ਨੇ, ਸਕੂਲ ਸਟੂਡੈਂਟ, ਸਟਾਫ ਮੈਂਬਰਸ ਪਹੁੰਚੇ ਨੇ, ਦਾਨੀ ਸੱਜਣ ਪਹੁੰਚੇ ਨੇ, ਆਪ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਹਲੇ ਵੀ ਸੰਤ ਇਸ, ਚਾਹੇ ਉਮਰ ਨਹੀਂ ਉਹਨਾਂ ਦੀ ਬੇਸ਼ੱਕ ਛੋਟੀ ਹੈ, ਹਲੇ ਵੀ ਸੰਤ ਮਹਾਤਮਾ ਜਿਹੜੇ ਲੋਕ ਨੇ, ਜਿਹੜੇ ਫੱਕਰ ਲੋਕ ਨੇ, ਫਕੀਰ ਲੋਕ ਨੇ, ਉਹ ਇੱਥੇ ਫਿਰਦੇ ਨੇ। ਤੇ ਉਹ ਸਭ ਕੁਝ ਆਹ ਮੈਂ ਦੇਖ ਕੇ ਮੈਂ ਤਾਂ ਹੈਰਾਨ ਰਹਿ ਗਿਆ, ਹਨਾ। ਦਾਨ ਕਰਨ ਵਾਲੇ ਔਰ ਗਾਂਹ ਅੱਗੇ ਡਿਸਟ੍ਰੀਬਿਊਟ ਕਰਨ ਵਾਲੇ ਇਸ ਸੰਸਥਾਵਾਂ, ਜਿਵੇਂ ਪ੍ਰਿੰਸੀਪਲ ਸਾਹਿਬ ਮਿਲੇ, ਕਮਿਸ਼ਨਰ ਸਾਹਿਬ ਵੀ ਕਰਾਉਂਦੇ ਨੇ, ਮੈਨੂੰ ਬਹੁਤ ਚੰਗਾ ਲੱਗਿਆ।
ਵੈਸੇ ਮੈਨੂੰ ਲੱਗਦਾ ਵੀ ਇਸ ਦਾਨ ਉਤਸਵ ਦਾ ਇੱਕ ਹਿੱਸਾ ਬਣਨਾ ਆਪਣੇ ਆਪ ਦੇ ਵਿੱਚ ਅੱਜ ਇੱਕ ਜਿੱਤ ਦੇ ਬਰਾਬਰ ਹੈ।
ਪ੍ਰਕਾਸ਼ ਜੀ, ਲੱਗਦਾ ਵੀ ਰੱਬ ਵੀ ਬਰਕਤਾਂ ਪਾ ਰਿਹਾ ਬਈ, ਨਾ ਦੇਣ ਵਾਲਿਆਂ ਦੀ ਘਾਟ ਆ, ਨਾ ਇੱਥੇ ਸਿਸਟਮ ਦੀ ਘਾਟ ਆ, ਬਈ ਵੱਧ ਚੜ ਕੇ ਲੁਧਿਆਣੇ ਵਾਲੇ ਜਿਹੜੇ ਨੇ।
ਉਹ ਜਿੱਤ ਦੇ ਬਰਾਬਰ ਕਿਉਂ ਹੈ? ਕਿਉਂਕਿ ਹਮੇਸ਼ਾ ਅਸੀਂ ਆਪਣੇ ਬਾਰੇ ਸੋਚਦੇ ਹਾਂ। ਸ਼ਾਇਦ ਘਰ ਦੇ ਵਿੱਚ ਕੋਈ ਚੀਜ਼ ਜਦੋਂ ਖਰਾਬ ਹੋ ਜਾਂਦੀ ਹੈ, ਅਸੀਂ ਭਾਵੇਂ ਉਹਨੂੰ ਵਰਤੀਏ ਨਾ, ਪਰ ਸਾਡੇ 'ਚ ਹਿੰਮਤ ਨਹੀਂ ਹੁੰਦੀ ਵੀ ਅਸੀਂ ਉਹਨੂੰ ਆਪਣੇ ਤੋਂ ਵੱਖ ਕਰ ਲਈਏ।
ਮੈਂ ਕਿਹਾ ਕਮਾਲ ਹੈ। ਮੈਂ ਤਾਂ ਅੱਗੇ ਕਹਿਣਾ ਵੀਰੇ, ਉਹਦਾ ਅਸੀਂ ਆ ਮੈਂ ਬੋਲ ਰਿਹਾ, ਆਪਾਂ ਰੂਹਾਂ ਬੋਲ ਰਹੀਆਂ ਏ, ਕਿਤੇ ਪਹਿਲਾਂ ਬੋਲੇ ਹੋਵਾਂਗੇ ਤਾਂ ਆਪਾਂ ਸਾਰੇ ਇਕੱਠੇ ਆ, ਹਨਾ। ਇਹ ਸਭ ਕੁਝ ਉਹ ਆਪੇ ਆਪ ਹੀ ਕਰਦਾ, ਹਨਾ, ਉਹ ਆਪੇ ਆਪ ਵਰਤਾਉਂਦਾ, ਉਹਦਾ ਸਭ ਵਰਤਾਰਾ ਉਹਦਾ ਉਹ ਆਪ ਹੀ ਕਰ ਰਿਹਾ, ਆਪ ਹੀ ਮਟਾਉਣ ਵਾਲਾ, ਆਪ ਹੀ ਆਪ ਹੀ ਉਹਦੇ ਕੋਲ back ticket ਹੈ ਸੱਦਣ ਦੀ, ਹਨਾ।
ਅਸੀਂ ਕਹਿ ਦਿੰਦੇ ਹਾਂ ਨਾ, ਕੋਈ ਗੱਲ ਨਹੀਂ, ਰੱਖ ਲਿਆ, ਕਿਤੇ ਤਾਂ ਲੋੜ ਪੈ ਹੀ ਜਾਏ। ਪਰ ਜਿੰਨੇ ਵੀ ਸਕੂਲ ਸਟੂਡੈਂਟਸ ਉਰੇ ਪਹੁੰਚੇ ਨੇ, ਜਿੰਨੇ ਵੀ ਮੈਂਬਰ ਸਾਹਿਬਾਨ ਸਾਹਮਣੇ ਬੈਠੇ ਨੇ, hats off to you all. ਔਰ ਸਭ ਤੋਂ ਵੱਧ ਕੇ ਹੈਟਸ ਆਫ ਟੂ ਮਾਨਿਕ ਦੀਵਾਨ ਜੀ, ਜਿਨ੍ਹਾਂ ਨੇ ਸਿਟੀ ਨੀਡਸ, ਦੇਖੋ ਕਿੰਨਾ ਅੱਛਾ ਕਨਸੈਪਟ ਹੈ, ਸਿਟੀ ਨੀਡਸ, ਇਹ ਨਹੀਂ ਵੀ ਕਿਸੇ ਇੱਕ ਬੰਦੇ ਦੀ ਜ਼ਰੂਰਤ ਆ, ਪਰ ਸ਼ਹਿਰ
ਸਭ ਕੁਝ ਉਹ ਐਵੇਂ ਸਭ ਤੁਸੀਂ ਰਿਲੈਕਸ ਛੱਡੋਗੇ, ਆਪਣੇ ਆਪ ਤੁਹਾਡੇ ਤੋਂ ਕਰਵਾ ਲੈਂਦਾ। ਕੋਈ ਕੁਰਬਾਨੀ ਦਾ ਟਾਈਮ ਨਹੀਂ ਆਉਂਦਾ, ਕੋਈ ਕੁਰਬਾਨੀ ਦਾ ਇਹ ਨਹੀਂ ਟਾਈਮ ਵੀ ਫਲਾਣੇ ਟਾਈਮ ਹੈ ਕੁਰਬਾਨੀ। ਕੁਰਬਾਨੀ ਪਤਾ ਨਹੀਂ ਕਿੱਥੇ ਦਿੱਤੀ ਜਾ ਸਕਦੀ, ਕਦੋਂ।
ਲੱਗਦਾ ਵੀ ਬਾਕੀ ਸ਼ਹਿਰਾਂ ਦੇ ਵਿੱਚ ਵੀ ਇਹ ਇਨੀਸ਼ੀਏਟਿਵ ਸ਼ੁਰੂ ਹੋਣਾ ਚਾਹੀਦਾ
ਦੇ ਵਿੱਚ ਕਿਹਨੂੰ ਕਿੱਥੇ ਕੀ ਚਾਹੀਦਾ ਆ ਔਰ ਕਿੱਥੋਂ ਉਹਨੂੰ ਲੈ ਕੇ ਆਉਣਾ ਆ, ਇੱਕ ਇਕੱਠਾ ਹੋ ਕੇ ਜਾਂ
ਹਾਂਜੀ, ਮੈਂ ਤਾਂ ਅੱਛਾ ਮੈਂ ਪੰਜਾਬ 'ਚ ਹੋਰ ਕਿਤੇ ਨਹੀਂ, ਲੁਧਿਆਣੇ 'ਚ ਹੀ ਹੈ।
ਲੁਧਿਆਣਾ ਸ਼ਹਿਰ।
ਇਕੱਠਾ ਹੋ ਕੇ ਕੰਮ ਕਰਵਾਉਣਾ, ਇਹ ਜਿਹੜਾ ਕਾਬਿਲੇ ਤਾਰੀਫ ਹੈ।
ਕਿਆ ਬਾਤ ਹੈ ਯਾਰ, ਲੁਧਿਆਣਾ ਜਿਵੇਂ ਮੈਨੂੰ ਦੱਸਿਆ ਵੀ ਇੰਨਾ ਦਿਖਾਇਆ ਕਿੰਨਾ ਉਹਨਾਂ ਦੇ ਕੁਰਬਾਨ ਜਾਈਏ ਜਿਹੜੇ ਅਲੱਗ ਜੋੜੇ ਕਰਦੇ ਨੇ, ਅਲੱਗ ਕਿਤਾਬਾਂ ਕਰਦੇ ਨੇ, ਅਲੱਗ ਉਹ ਛੋਟੇ ਬੱਚਿਆਂ ਦੇ ਕੱਪੜੇ ਕਰਦੇ ਨੇ ਔਰ ਦੇਣ ਵਾਲੇ ਪ੍ਰਮਾਤਮਾ ਕਰੇ ਸੱਚੇ ਪਾਤਸ਼ਾਹ ਉਹਨਾਂ ਨੂੰ ਇੰਨਾ ਦੇ ਕਿ ਉਹ ਅਖੀਰ ਕਹਿਣ ਵੀ ਆ ਪੰਡ ਆਪਾਂ ਕੱਢੀਏ, ਹਨਾ।
ਸੋ ਸਾਡੇ ਜ਼ੋਨਲ ਕਮਿਸ਼ਨਰ
ਕਿਸੇ ਬੱਚੇ ਕੋਲ ਪੈਨ ਜੁੜਿਆ, ਉਹ ਪੈਨ ਲੈ ਕੇ ਆ ਗਿਆ, ਕਿਸੇ ਕੋਲ ਕਾਪੀ ਜੁੜੀ ਆ, ਕਾਪੀ ਲੈ ਕੇ ਆ ਗਿਆ, ਜਿਹਦੇ ਕੋਲ ਇੱਕ ਸ਼ਰਟ ਸੀਗੀ ਉਹਨੇ ਆਪਣੀ ਸ਼ਰਟ ਦੇ ਦਿੱਤੀ।
ਕਿਆ ਬਾਤ, ਕਾਪੀ ਲੈ ਕੇ, ਸ਼ਰਟ, ਕਿਆ ਬਾਤ, ਲੂੰ ਕੰਡੇ ਖੜੇ ਹੋ ਗਏ ਵੀ ਯਾਰ ਉਹ ਦੇਖ ਕੇ ਵੀ ਇਹਨਾਂ ਲੋਕਾਂ ਨੂੰ, ਉਹਨਾਂ ਉਹਨਾਂ ਨੂੰ ਪ੍ਰਮਾਤਮਾ ਹੋਰ ਦੇਵੇ। ਜਦ ਦਸ ਕੱਪੜੇ ਕੱਢੇ ਆ, ਉਹਨਾਂ ਕੋਲ ਇੰਨੇ ਕੱਪੜੇ ਹੋਣੇ, ਅਗਲੇ ਵੀਹ ਕੱਪੜੇ ਕੱਢਣ, ਹਨਾ, ਤਾਂ ਉਹਨਾਂ ਲੋਕਾਂ ਦਾ ਸਰਦਾ ਰਹੇ। ਮੈਂ ਤਾਂ ਇਹੀ ਗੱਲ ਕਹੂੰਗਾ। ਬਹੁਤ thank you, ਬਹੁਤ ਮਿਹਰਬਾਨੀ, ਸ਼ੁਕਰੀਆ।
ਦੇਖੋ, ਲੁਧਿਆਣੇ ਦੇ ਵਿੱਚ ਇੱਕ ਛੋਟਾ ਜਿਹਾ ਉਪਰਾਲਾ ਸ਼ੁਰੂ ਹੋਇਆ ਸੀ ਦਾਨ ਉਤਸਵ, ਉਹ ਦਾਨ ਉਤਸਵ ਅੱਜ ਇੰਨਾ ਵੱਡਾ ਰੂਪ ਲੈ ਲਿਆ, ਇੰਨਾ ਪਿਆਰ ਲੋਕਾਂ ਦਾ ਮਿਲ ਰਿਹਾ, ਕੀ ਕਹਿਣਾ ਚਾਹੋਗੇ?
ਦੇਖੋ, ਪਹਿਲਾਂ ਤਾਂ ਸਾਰੇ ਲੁਧਿਆਣਾ ਵਾਸੀਆਂ ਦਾ ਪਿਆਰ ਭਰੀ ਸਤਿ ਸ਼੍ਰੀ ਅਕਾਲ। ਬਹੁਤ ਬਹੁਤ ਧੰਨਵਾਦ ਲੁਧਿਆਣਾ ਵਾਸੀਆਂ ਦਾ। ਇਹ ਜਿਹੜਾ ਛੋਟਾ ਜਿਹਾ ਪੌਦਾ ਹੁਣ ਦਰਖਤ ਬਣ ਰਿਹਾ, ਇਹਨੂੰ ਦਰਖਤ ਬਚਾਉਣ ਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਤੁਹਾਡਾ ਵਾ ਤੇ ਲੁਧਿਆਣਾ ਵਾਸੀਆਂ ਦਾ ਵਾ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਸਾਡਾ ਇੰਨਾ ਸਾਥ ਦਿੱਤਾ ਤੇ ਇਹ ਚੀਜ਼ ਇੰਨੀ ਫਲੀ ਫੁੱਲੀ ਹੈ।
ਦੇਖਣ ਚ ਆ ਰਿਹਾ ਕਿਸੇ ਬੱਚੇ ਕੋਲ ਇੱਕ ਪੈਨ ਜੁੜਿਆ, ਉਹਨੇ ਪੈਨ ਦੇਤਾ, ਕਿਸੇ ਕੋਲ ਇੱਕ ਕਾਪੀ ਜੁੜੀ ਆ, ਕਾਪੀ ਦੇਤੀ, ਕੋਈ ਘਰ ਦਾ ਸਮਾਨ ਚੱਕ ਕੇ ਲੈ ਕੇ ਆ ਰਿਹਾ, ਅਲੱਗ ਜਜ਼ਬਾ ਦੇਖਣ ਨੂੰ ਮਿਲ ਰਿਹਾ।
ਬਿਲਕੁਲ, ਲੋਕਾਂ ਨੇ ਬਹੁਤ ਦਿਲ ਖੋਲ ਕੇ ਦਾਨ ਦਿੱਤਾ ਔਰ ਬੱਚਿਆਂ ਨੇ ਬਹੁਤ ਸੋਹਣਾ ਦਾਨ ਦਿੱਤਾ। ਐਤਕੀ ਛੱਬੀ ਸਕੂਲਾਂ 'ਚ ਸੈਂਟਰ ਬਣੇ ਸੀ ਤੇ ਛੱਬੀ ਸਕੂਲਾਂ ਨੇ ਹੁਣ ਇੱਥੇ ਬੱਚੇ ਦੇਖਣ ਵੀ ਆਏ ਆ।
ਜੀ
ਬਹੁਤ ਵਧੀਆ, ਬਹੁਤ ਧੰਨਵਾਦ ਆ ਲੁਧਿਆਣਾ ਵਾਸੀਆਂ ਦਾ।
ਸਿੰਘ ਸਾਹਿਬ, ਜਿਹੜਾ ਸਮਾਨ ਇਕੱਠਾ ਕੀਤਾ ਗਿਆ ਇੱਥੋਂ, ਇਹ ਕਿੱਥੇ ਕਿੱਥੇ ਡਿਸਟ੍ਰੀਬਿਊਟ ਹੋਏਗਾ?
ਇਹ ਅਲੱਗ-ਅਲੱਗ ਐਨਜੀਓ ਜਿਹੜੇ ਅਲੱਗ-ਅਲੱਗ ਫੀਲਡ 'ਚ ਕੰਮ ਕਰਦੇ ਆ, ਬਾਲ ਘਰ, ਵਿਧਵਾ ਆਸ਼ਰਮ, ਉਹਨਾਂ ਸਾਰਿਆਂ ਨੂੰ ਡੋਨੇਟ ਕੀਤਾ ਜਾਊਗਾ ਜਿੱਥੇ ਜਿੱਥੇ ਜੋ ਲੋੜ ਹੈ।
ਲੁਧਿਆਣਾ ਵਾਸੀਆਂ ਨੂੰ ਕੀ ਅਪੀਲ ਕਰੋਗੇ?
ਦਿਲ ਖੋਲ ਕੇ ਦਾਨ ਦਿਓ, ਸਹੀ ਜਗ੍ਹਾ ਤੇ ਦਾਨ ਦਿਓ। ਗੁਰਦੁਆਰੇ ਮੰਦਰਾਂ ਦੀ ਬਜਾਏ ਗਰੀਬ ਦਾ ਮੂੰਹ ਗੁਰੂ ਦੀ ਗੋਲਕ, ਸਿੱਧਾ ਦਾਨ ਕਰੋ। ਕਿਸੇ ਦੀ ਛੱਤ ਡਿੱਗੀ, ਉਹਦੀ ਛੱਤ ਪਵਾ ਦਿਓ। ਕਿਸੇ ਨੂੰ ਰਾਸ਼ਨ ਦੀ ਲੋੜ ਆ, ਉਹਨੂੰ ਰਾਸ਼ਨ ਪਵਾ ਦਿਓ। ਚੌਂਕਾਂ ਤੇ ਖੜੇ ਭਿਖਾਰੀਆਂ ਨੂੰ ਦਾਨ ਦੇਣਾ ਬੰਦ ਕਰੋ।
ਜੀ, Thank you.
Thank you.
ਲੁਧਿਆਣੇ ਦੇ ਵਿੱਚ ਇੱਕ ਛੋਟਾ ਜਿਹਾ ਜਿਹੜਾ ਇਨੀਸ਼ੀਏਟਿਵ ਆ ਸਿਟੀ ਨੀਡ ਦਾਨ ਉਤਸਵ, ਅੱਜ ਇੰਨਾ ਵੱਡਾ ਜਿਹੜਾ ਪਰਿਵਾਰ ਬਣ ਗਿਆ, ਕੀ ਕਹਿਣਾ ਚਾਹੋਗੇ?
ਅਹ ਦੇਖੋ, ਕੱਲਾ ਇਨਸਾਨ ਕਦੇ ਵੀ ਕੋਈ ਵੱਡਾ ਨਹੀਂ ਹੁੰਦਾ, ਉਹ ਪਰਿਵਾਰ ਦੇ ਨਾਲ ਹੀ ਕਾਮਯਾਬ ਹੁੰਦਾ ਹੈ। ਸੋ ਅੱਜ ਜਿਹੜਾ ਸਿਟੀ ਨੀਡਸ ਦਾ ਉਪਰਾਲਾ ਲਗਾਤਾਰ ਪਿਛਲੇ ਚਾਰ ਸਾਲਾਂ ਤੋਂ ਚੱਲਦਾ ਆ ਰਿਹਾ, ਦਾਨ ਉਤਸਵ ਹੈ, ਅਹ ਵਾਕਈ ਬਹੁਤ ਵਧੀਆ ਉਪਰਾਲਾ ਹੈ ਔਰ ਤੁਹਾਡੀ ਇੱਕ ਅਜਿਹੀ ਚੀਜ਼ ਜੋ ਸ਼ਾਇਦ ਸਾਈਡ ਤੇ ਪਈ ਹੈ, ਉਹ ਕਿਸੇ ਇੱਕ ਦਾ ਖੁਆਬ ਹੋ ਸਕਦਾ। So let us come together, let us make those dreams come true ਤੇ ਇਕੱਠਾ ਇਕੱਠੇ ਹੋ ਕੇ ਜਿਹੜੇ ਵੀ ਜ਼ਰੂਰਤਮੰਦ ਵਿਅਕਤੀ ਨੂੰ ਲੁਧਿਆਣੇ ਦੇ ਵਿੱਚ ਜੋ ਵੀ ਚਾਹੀਦਾ ਹੈ, ਉਹ ਇਸ ਦਾਨ ਉਤਸਵ ਦੇ ਥਰੂ ਆਪਾਂ ਕਰੀਏ ਔਰ ਇਸ ਉਪਰਾਲੇ ਦੇ ਨਾਲ ਜੁੜੀਏ ਤਾਂ ਕਿ ਮਿਲ ਕੇ ਆਪਾਂ ਸੈਲਫ ਸਫੀਸ਼ੀਐਂਟ ਜਿਹੜਾ ਲੁਧਿਆਣਾ ਕਹਿੰਦੇ ਹਾਂ ਆਪਾਂ, ਉਹ ਬਣਾ ਸਕੀਏ।
ਐਜ਼ ਅ ਮੇਅਰ ਤੁਸੀਂ ਅੱਜ ਪਹਿਲੀ ਵਾਰੀ ਸ਼ਿਰਕਤ ਕੀਤੀ ਹੈ, ਕਿੰਨੀ ਖੁਸ਼ੀ ਹੋਈ ਹੈ ਬਈ ਇਹ ਲੁਧਿਆਣਾ ਸ਼ਹਿਰ ਜਿਹੜਾ ਇੰਨੇ ਵਧੀਆ ਕੰਮ ਦੇ ਵਿੱਚ ਅੱਗੇ ਵੱਧ ਰਿਹਾ?
ਆ ਦੇਖੋ, ਬਹੁਤ ਅੱਛਾ ਲੱਗ ਰਿਹਾ ਕਿ ਵੀ ਅੱਜ ਅਸੀਂ ਮੋਢੇ ਨਾਲ ਮੋਢਾ ਲਾ ਕੇ ਖੜੇ ਹਾਂ। ਖੜਨਾ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਹੈ।
ਅਕਸਰ ਅਸੀਂ ਆਪਣੇ ਘਰ ਲਈ ਚੀਜ਼ਾਂ ਪੂਰੀਆਂ ਕਰਦੇ ਹਾਂ, ਅਕਸਰ ਬੱਚਿਆਂ ਦੀ ਖੁਆਬ ਪੂਰੇ ਕਰਦੇ ਹਾਂ, ਪਰ ਉਹ ਅਨਸੀਨ ਜਾਂ ਹਿਡਨ ਖੁਆਬ ਦੇਖਣੇ ਕਿਸੇ ਦੇ ਔਰ ਉਹਨਾਂ ਨੂੰ ਪੂਰਾ ਕਰਨਾ ਵਾਕਈ ਇੱਕ ਬਹੁਤ ਵਧੀਆ ਔਰ ਵੱਡਾ ਉਪਰਾਲਾ ਹੈ। ਔਰ ਮੈਂ ਆਸ ਕਰਦੀ ਹਾਂ ਕਿ ਵੀ ਜਿਹੜਾ ਇਹ ਉਪਰਾਲਾ ਆ, ਚਾਹੇ ਉਹ ਕਿਤਾਬਾਂ ਦਾ, ਖਾਸ ਤੌਰ ਤੇ ਜਿਹੜਾ ਮੈਂ ਕਿਤਾਬਾਂ ਦੀ ਗੱਲ ਕਰੂੰਗੀ ਕਿ ਅਜਿਹਾ ਧਨ, ਅਜਿਹਾ ਟ੍ਰੈਜਰ, ਅਜਿਹਾ ਖਜ਼ਾਨਾ ਜਿਹੜਾ ਤੁਹਾਡੇ ਤੋਂ ਕੋਈ ਨਹੀਂ ਖੋ ਸਕਦਾ, ਉਹਨਾਂ ਕਿਤਾਬਾਂ ਨੂੰ ਦੁਬਾਰਾ ਤੋਂ you reuse ਕਰਕੇ ਆਪਾਂ ਉਹਨਾਂ ਬੱਚਿਆਂ ਨੂੰ ਪੜ੍ਹਾਈ ਦੇ ਵਿੱਚ ਮਦਦ ਕਰੀਏ ਤਾਂ ਕਿ ਆਉਣ ਵਾਲੇ ਸਮੇਂ 'ਚ ਉਹ ਸੈਲਫ ਸਫੀਸ਼ੀਐਂਟ ਹੋਣ ਤੇ ਉਹ ਆਪ ਇਸ ਇਹ ਦਾਨ ਉਤਸਵ ਦਾ ਜਿਹੜਾ ਹਿੱਸਾ ਬਣਨ। ਔਰ ਮੈਂ ਜ਼ਰੂਰ ਚਾਹਾਂਗੀ ਵੀ ਜਿੱਥੇ ਤੱਕ ਵੀ ਮੇਰੀ ਆਵਾਜ਼ ਪਹੁੰਚੇ, ਪਲੀਜ਼ ਧਿਆਨ ਰੱਖਿਓ ਵੀ ਜੇ ਕੋਈ ਚੀਜ਼ ਤੁਹਾਡੇ ਯੂ ਵਰਤੋਂ ਦੀ ਨਹੀਂ ਹੈ ਪਰ ਉਹ ਕਿਸੇ ਹੋਰ ਦੇ ਵਰਤੋਂ ਦੇ ਵਿੱਚ ਆ ਸਕਦੀ ਹੈ, ਤੇ ਉਹ ਰਲ ਕੇ ਇਸ ਦਾਨ ਉਤਸਵ ਦਾ ਹਿੱਸਾ ਬਣੀਏ ਔਰ ਇਹਨੂੰ ਹੋਰ ਜ਼ਿਆਦਾ ਉੱਪਰ ਲੈ ਕੇ ਜਾਈਏ। ਧੰਨਵਾਦ ਜੀ।